ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ welcome ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਜੀ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਜੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਆਪਾਂ ਆਏ ਹਾਂ ਜੀ ਛੱਤ ਤੇ, ਤੇ ਛੱਤ ਤੇ ਆਏ ਹਾਂ, ਗੋਹੇ ਆਪਾਂ ਪਾਉਣੇ ਆ, ਪਾਥੀਆਂ ਜਿਹੜੀਆਂ ਗੱਟਿਆਂ ਦੇ ਵਿੱਚ ਭਰਨੀਆਂ ਆ। ਤੇ ਬੱਦਲ ਜੇ ਬਣ ਗਏ ਸੀ ਤੇ ਸੋਚਿਆ ਕਿ ਕਿਤੇ ਪਾਥੀਆਂ ਭਿੱਜ ਨਾ ਜਾਣ, ਕਿ ਰਾਤ ਨੂੰ ਜੇ ਬਾਰਿਸ਼ ਆ ਗਈ ਤਾਂ ਪਾਥੀਆਂ ਭਿੱਜ ਜਾਣਗੀਆਂ। ਤੇ ਇਸ ਕਰਕੇ ਆਪਾਂ ਲੱਗੇ ਹਾਂ ਜੀ, ਹੁਣ ਸ਼ੁਰੂ ਕਰਦੇ ਹਾਂ ਗੱਟਿਆਂ ਦੇ ਵਿੱਚ ਪਾਥੀਆਂ ਪਾਉਣੇ ਆ। ਹਾਂਜੀ, ਆਪਾਂ ਸ਼ੁਰੂ ਕਰਤੀਆਂ ਆ ਪਾਥੀਆਂ ਨੂੰ ਗੱਟੇ ਦੇ ਵਿੱਚ ਪਾਉਣਾ। ਤੇ ਇਹ ਸਾਰੀਆਂ ਮੈਂ ਗੱਟੇ ਦੇ ਵਿੱਚ ਪਾ ਦਿਆਂਗੀ, ਜੇ ਇੱਕ ਗੱਟਾ ਬਣਾ ਤਾਂ, ਜੇ ਦੋ ਬਣਿਆ ਤਾਂ, ਕਿਉਂਕਿ ਅੱਜ ਅਚਾਨਕ ਤੋਂ ਹੀ ਬੱਦਲ ਜੇ ਆ ਗਏ ਆ ਤੇ ਬੱਦਲਾਂ ਦੇ ਕਰਕੇ ਕਿ ਬਾਰਿਸ਼ ਨਾ ਆ ਜਾਵੇ, ਤੇ ਇਸ ਕਰਕੇ ਮੈਂ ਪਾਥੀਆਂ ਪਹਿਲਾਂ ਢੱਕ ਲੈਂਦੀ ਹਾਂ। ਤੇ ਮੇਰੇ ਬੱਚੇ ਵੀ ਨਾਲ ਹੀ ਆ ਗਏ ਆ। ਇਹ ਛੱਤ ਤੇ ਬਹੁਤ ਖੁਸ਼ ਰਹਿੰਦੇ ਆ। ਅਮਰੀਤ ਵੀ ਨਾਲ ਹੀ ਆ ਜਾਂਦੀ ਆ ਤੇ ਛੱਤ ਤੇ ਬੜੀ ਖੁਸ਼ ਰਹਿੰਦੀ ਏ ਤੇ ਮੇਰੇ ਨਾਲ ਨਾਲ ਹੀ ਰਹਿੰਦੀ ਏ। ਕੋਈ ਵੀ ਕੰਮ ਕਰਨਾ ਹੁੰਦਾ ਹੈ, ਬਸ ਮੰਮੀ ਮੰਮੀ ਮਗਰ ਮਗਰ ਕਰਦੀ ਫਿਰਦੀ ਏ ਤੇ ਬਹੁਤ ਤੰਗ ਕਰਦੀ ਏ ਮੈਨੂੰ ਇਹ। ਕੋਈ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਨ ਦਿੰਦੀ। ਬਸ ਹੁਣ ਭੋਰ ਜੇ ਚੁੱਕ ਚੁੱਕ ਤੇ ਮੂੰਹ 'ਚ ਪਾਈ ਜਾਂਦੀ ਏ, ਬਹੁਤ ਤੰਗ ਕਰ ਰੱਖਿਆ ਇਹਨੇ। ਤੇ ਇੱਕ ਗੱਟਾ ਭਰਿਆ ਗਿਆ ਏ ਪਾਥੀਆਂ ਦਾ, ਤੇ ਹੁਣ ਮੈਂ ਬਾਕੀ ਦੀਆਂ ਦੂਸਰੇ ਗੱਟੇ ਦੇ ਵਿੱਚ ਪਾ ਦਿਆਂਗੀ। ਦੇਖੋ ਕਿੰਨੀ ਖੁਸ਼ ਹੋ ਰਹੀ ਹੈ ਅਨਰੀਤ। ਬਸ ਇਹਨੂੰ ਐ ਹੀ ਹੈ ਵੀ ਖੁੱਲ੍ਹੀ ਬਸ ਭੱਜੀ ਫਿਰਾਂ। ਇਹ ਸੁੱਕੀਆਂ ਸੁੱਕੀਆਂ ਪਾਥੀਆਂ ਨੇ ਜਿਹੜੀਆਂ, ਇਹ ਸਾਰੀਆਂ ਮੈਂ ਇੱਕ ਪਾਸੇ ਰੱਖ ਦਿਆਂਗੀ ਗੱਟੇ ਦੇ ਵਿੱਚ ਪਾ ਕੇ। ਤੇ ਕੁਛ ਮੈਂ ਸਵੇਰੇ ਪਲਟੀਆਂ ਸੀ ਤੇ ਉਹ ਥੋੜ੍ਹੀ ਦੇਰ ਨੂੰ ਹੋਣਗੀਆਂ, 2 ਕੁ ਦਿਨ ਲੈ ਜਾਣਗੀਆਂ ਸੁੱਕਣ ਨੂੰ, ਤੇ ਉਹ ਮੈਂ ਅਲੱਗ ਤੋਂ ਰੱਖਾਂਗੀ। ਇਹ ਜੀ ਦੋ ਗੱਟੇ ਭਰੇ ਗਏ ਆ।
ਤੇ ਹੁਣ ਇੱਧਰ ਮੈਂ ਢੱਕ ਕੇ ਜਿਹੜੇ ਪਹਿਲਾਂ ਦੇ ਰੱਖੇ ਹੋਏ ਆ ਬੋਰੇ ਦੇ ਵਿੱਚ ਪਾ ਕੇ ਗੋਹੇ, ਤੇ ਉੱਥੇ ਹੀ ਮੈਂ ਇਹਨਾਂ ਨੂੰ ਵੀ ਨਾਲ ਹੀ ਢੱਕ ਦਿਆਂਗੀ। ਤੇ ਕਾਫੀ ਸਮਾਨ ਸਮੂਨ ਜਿਹਾ ਉੱਪਰ ਲੱਕੜ ਸੋਟਾ ਸੁੱਟਿਆ ਹੋਇਆ ਏ ਕਿ ਕਾਗਜ਼ ਉੱਡੇ ਨਾ, ਕਿਉਂਕਿ ਹਨੇਰੀ ਜਿਵੇਂ ਚੱਲੀ ਹੋਈ ਏ ਤੇ ਹੋ ਸਕਦਾ ਰਾਤ ਨੂੰ ਹਨੇਰੀ ਜ਼ਿਆਦਾ ਆ ਜਾਵੇ। ਇਹ ਦੇਖੋ, ਇਹ ਮੈਂ ਇਸ ਤੋਂ ਪਹਿਲਾਂ ਪਹਿਲਾਂ ਪਾਥੀਆਂ ਇਹ ਬਣਾ ਲਈਆਂ ਸੀ ਤੇ ਬੋਰੇ ਦੇ ਵਿੱਚ ਪਾ ਕੇ ਰੱਖੀਆਂ ਹੋਈਆਂ ਨੇ। ਤੇ ਇਹਦੇ ਉੱਪਰ ਹੀ ਹੁਣ ਮੈਂ ਗੱਟੇ ਜੋੜ ਦਿਆਂਗੀ, ਕਿਉਂਕਿ ਵਿਚਾਲੋਂ ਝੋਲ ਜਿਹੀ ਪਈ ਪਈ ਹੈ, ਵਿੱਚੋਂ ਕੱਟੀਆਂ ਸੀ ਪਾਥੀਆਂ, ਤੇ ਇਸ ਕਰਕੇ ਨਾ ਵਿਚਾਲੋਂ ਨੀਵੀਆਂ ਜਿਹੀਆਂ ਹੋਈਆਂ ਪਈਆਂ ਨੇ ਤੇ ਵਿੱਚ ਪਾਣੀ ਨਾ ਰੁਕ ਜਾਵੇ। ਇੱਕ ਤਾਂ ਵਿਚਾਲੋਂ ਉੱਚਾ ਹੋ ਜਾਏਗਾ ਬੋਰਾ ਤੇ ਪਾਣੀ ਪਾਸਿਆਂ ਤੇ ਉਤਰ ਜਾਏਗਾ ਜੇ ਬਾਰਿਸ਼ ਆਈ ਵੀ ਤਾਂ। ਤੇ ਹੁਣ ਇਹ ਬਾਕੀ ਦੇ ਗੱਟੇ ਵੀ ਮੈਂ ਨਾਲ ਹੀ ਲਾ ਦਿਆਂਗੀ। ਤੇ ਇੱਥੇ ਹੀ ਇਹਨਾਂ ਨੂੰ ਆਪਾਂ ਢੱਕ ਦਿਆਂਗੇ। ਇਹ ਵੀ ਮਿਹਨਤ ਬਹੁਤ ਲੱਗਦੀ ਏ, ਬੜਾ ਹੀ ਜ਼ਿਆਦਾ ਇਹਨਾਂ ਵੀ ਬਣਦਾ ਏ ਮਿਹਨਤ, ਕਿਉਂਕਿ ਜੇ ਬਾਰਿਸ਼ ਆ ਜਾਵੇ ਤਾਂ ਖਰਾਬ ਵੀ ਹੋ ਜਾਂਦੀ ਹੈ, ਫਿਰ ਇਹਨਾਂ ਨੂੰ ਦੁਬਾਰਾ ਤੋਂ ਸੁਕਾਉਣਾ ਪੈਣਾ, ਅਤੇ ਇਸ ਕਰਕੇ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਸਭ ਤੋਂ ਪਹਿਲਾਂ। ਜਦੋਂ ਵੀ ਬਾਰਿਸ਼ ਦਾ ਮਾਹੌਲ ਬਣਦਾ ਹੈ ਤਾਂ ਪਹਿਲਾਂ ਵੀ ਸਾਡਾ ਤਾਂ ਧਿਆਨ ਪਾਥੀਆਂ ਵੱਲ ਹੀ ਜਾਂਦਾ ਏ ਕਿ ਪਾਥੀਆਂ ਸੰਭਾਲ ਲਈਏ, ਕਿਤੇ ਭਿੱਜ ਨਾ ਜਾਣ। ਅਤੇ ਇਹ ਜੀ ਮੈਂ ਤਰਪਾਲ ਦੇ ਨਾਲ ਉੱਪਰੋਂ ਢੱਕਤਾ ਆ ਇਹਨੂੰ ਚੰਗੀ ਤਰ੍ਹਾਂ, ਅਤੇ ਹੁਣ ਮੈਂ ਉੱਪਰ ਇਹਦੇ ਹੋਰ ਲੱਕੜ ਸੋਟਾ ਸੁੱਟ ਦਿਆਂਗੇ ਕਿ ਕਾਗਜ਼ ਉੱਡੇ ਨਾ। ਇੱਕ ਤਰਪਾਲ ਪਾਈ ਆ ਅਤੇ ਇੱਕ ਇਹ ਮੈਟ ਦਾ ਟੋਟਾ ਹੈਗਾ ਏ, ਇਹਨੂੰ ਵੀ ਉੱਪਰ ਰੱਖਤਾ ਹੈ। ਅਤੇ ਇਹ ਮੈਂ ਲੋਹੇ ਦਾ ਸ਼ਿਕੰਜਾ ਪਿਆ ਸੀ ਇੱਕ, ਉਹ ਉੱਪਰ ਰੱਖਤਾ ਹੈ। ਅਤੇ ਆ ਇੱਕ ਪੁਰਾਣੇ ਕਮਰੇ ਪੱਟੇ ਸੀ, ਰੋਸ਼ਨਦਾਨ ਹਾਲੇ ਵੀ ਪਿਆ ਏ, ਅਤੇ ਇਹ ਵੀ ਰੱਖਤਾ ਉੱਪਰ। ਅਤੇ ਹੁਣ ਚਾਰ ਚੁਫੇਰੇ ਮੈਂ ਲੱਕੜਾਂ ਰੱਖ ਦਿਆਂਗੀ, ਕਿਉਂਕਿ ਉੱਪਰ ਲੱਕੜਾਂ ਵੀ ਪਈਆਂ ਨੇ ਅਤੇ ਸਮਾਨ ਤਾਂ ਵਾਧੂ ਪਿਆ ਹੈ ਉੱਪਰ, ਉਹ ਸਾਰਾ ਹੀ ਮੈਂ ਆਸੇ ਪਾਸੇ ਰੱਖ ਦਿਆਂਗੀ ਕਿ ਜਿਹਦੇ ਨਾਲ ਭਿੱਜੇ ਨਾ।
ਹਾਂਜੀ।
ਬਹੁਤ ਜ਼ਿਆਦਾ ਸੰਭਾਲ ਕਰਨੀ ਪੈਂਦੀ ਹੈ ਪਾਥੀਆਂ ਦੀ ਤਾਂ।
ਇਹ ਸਾਡਾ ਮੰਜਾ ਇੱਕ ਇਹ ਵੀ ਟੁੱਟ ਗਿਆ ਸੀ ਤੇ ਸੋਚਿਆ ਸੀ ਕਿ ਬਣਵਾਵਾਂਗੇ ਤੇ ਉਹ ਨਾ ਹੀ ਬਣਾਇਆ ਗਿਆ ਤੇ ਉਹਦੇ ਪਾਵੇ ਤੇ ਇੱਕ ਹਿੱਸਾ ਇਸੇ ਤਰ੍ਹਾਂ ਹੀ ਪਿਆ ਹੈ ਹਾਲੇ। ਤੇ ਹੁਣ ਮੈਂ ਜਿਹੜੇ ਪਾਥੀਆਂ ਥੋੜ੍ਹੀਆਂ ਥੋੜ੍ਹੀਆਂ ਗਿੱਲੀਆਂ ਆ,
ਵਧੀਆ, ਤੁਸੀਂ ਸੁਣਾਓ?
ਉਹਨਾਂ ਨੂੰ ਮੈਂ ਇਸ ਤੱਪੜ ਦੇ ਵਿੱਚ ਪਾ ਕੇ ਤੇ ਉਹ ਵੀ ਢੱਕ ਦਿਆਂਗੀ। ਤੇ ਇਹ ਵੀ ਪਾਥੀਆਂ ਹੁਣ ਮੈਂ ਤੱਪੜ ਦੇ ਵਿੱਚ ਪਾ ਕੇ ਤੇ ਥੋੜ੍ਹੀਆਂ ਜਿਹੀਆਂ ਪਰਲੀ ਸਾਈਡ ਵੀ ਸੁੱਕੀਆਂ ਪਈਆਂ ਆ।
ਤਾਰਾਂ ਵੱਲ ਨਾ ਜਾਓ ਪੁੱਤਰ, ਉਰੇ ਆ ਜਾਓ।
ਤੇ ਇਹ ਸਾਰੀਆਂ ਮੈਂ ਵਿੱਚ ਪਾ ਕੇ ਤੇ ਇਹ ਇੱਕ ਜਗ੍ਹਾ ਇਕੱਠੀਆਂ ਕਰਕੇ ਤੇ ਇਹਨਾਂ ਨੂੰ ਵੀ ਢੱਕ ਦਿੰਦੇ ਹਾਂ।
ਅਨਰੀਤ। ਅਨਰੀਤ, ਇਹਦੇ ਆ ਜਾ, ਆ ਜਾਓ। ਹਾਂਜੀ।
ਇੱਥੇ ਹੋਰ ਵੀ ਪਈਆਂ ਆ ਤੇ ਸਾਰੀਆਂ ਇਕੱਠੀਆਂ ਇੱਥੇ ਢੱਕ ਦਿਆਂਗੇ। ਤੇ ਇਹਦੇ ਉੱਪਰ ਵੀ ਮੈਂ ਲੱਕੜਾਂ ਲੁੱਕੜਾਂ ਰੱਖ ਦਿੱਤੀਆਂ ਆ। ਤੇ ਹੁਣ ਸਾਰੇ ਆ ਜਿਹੜੇ ਗੋਹੇ ਦੇ ਭੋਰ ਵਗੈਰਾ ਨੇ, ਇਹ ਸਾਰਾ ਮੈਂ ਹੁਣ ਮਾਂਜਾ ਲਾ ਕੇ ਤੇ ਇਹਨੂੰ ਛੱਤ ਨੂੰ ਪੂਰਾ ਸਾਫ਼ ਕਰ ਦਿਆਂਗੀ, ਕਿਉਂਕਿ ਸਫਾਈ ਵੀ ਰੱਖਣੀ ਜ਼ਰੂਰੀ ਏ। ਪਰਨਾਲੇ ਦੇ ਅੱਗੇ ਅਟਕ ਜਾਵੇ ਤਾਂ ਪਰਨਾਲਾ ਰੁਕ ਸਕਦਾ ਏ।
ਲੈ ਜੋ ਤੂੰ ਬੰਦ ਕਰ।
ਤੇ ਇਸ ਕਰਕੇ ਮੈਂ ਛੱਤ ਨੂੰ ਸਾਫ਼ ਕਰ ਦਿਆਂਗੀ।
ਅੰਨੂ ਆ।
ਇਹ ਸਾਰਾ ਮੈਂ ਮਾਂਜਾ ਲਾ ਕੇ ਤੇ ਸਾਰੀ ਸਫਾਈ ਕਰਕੇ ਤੇ ਸਾਰਾ ਕੂੜਾ ਜਿਹੜਾ ਇਹ ਮੈਂ ਨੀਚੇ ਸੁੱਟ ਦਿਆਂਗੀ।
ਉਹ ਥੱਲੇ ਗਈ।
ਤੇ ਇੱਧਰ ਅਨਰੀਤ ਵੀ ਤੁਰੀ ਫਿਰਦੀ ਏ। ਤੇ ਆਏ ਜੀ ਆਪਣਾ ਘਰ। ਮੰਮੀ ਪਤਾ ਨਹੀਂ ਕੀ ਕੁੱਟਣ ਲੱਗੇ ਹੋਏ ਨੇ, ਉਹ ਹੀ ਥੋੜ੍ਹੇ ਜਿਹੇ ਠੀਕ ਹੁੰਦੇ ਨੇ ਤੇ ਬਸ ਐਂ ਹੀ ਕੋਈ ਨਾ ਕੋਈ ਕੰਮ ਲੱਗ ਜਾਂਦੇ ਨੇ ਨਿੱਕਾ ਮੋਟਾ। ਤੇ ਇਹ ਜੀ ਆਪਣੀ ਛੱਤ ਦੀ ਹੁਣ ਹੋ ਗਈ ਆ ਸਫਾਈ। ਤੇ ਅਨਰੀਤ ਵੀ ਨਾਲ ਨਾਲ ਹੀ ਭੱਜੀ ਫਿਰਦੀ ਏ, ਬਸ ਇਹਨੂੰ ਬਹੁਤ ਖੁਸ਼ ਹੋ ਰਹੀ ਏ।
ਅੰਨੂ।
ਤੇ ਲਓ ਜੀ, ਆਪਣੀ ਛੱਤ ਦੀ ਤਾਂ ਹੋ ਗਈ ਸਫਾਈ। ਹਾਂਜੀ, ਹੁਣ ਆਪਾਂ ਚਲੇ ਗਏ ਹਾਂ ਜੀ ਖੇਤ। ਖੇਤ ਗਏ ਹਾਂ ਪੱਠੇ ਵੱਢਣ ਤੇ ਮੇਰੇ ਹਸਬੈਂਡ ਆ ਜਿਹੜੇ, ਉਹਦੇ ਵੱਜ ਗਈ ਸੀ ਦਾਤੀ ਤੇ ਇਸ ਕਰਕੇ ਮੈਂ ਅੱਜ ਕੱਟ ਰਹੀ ਹਾਂ ਪੱਠੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਦਾ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੇ ਸਾਡੀ ਵੀਡੀਓ ਤੇ ਕੋਈ ਵੀ ਲਾਈਕ ਨਹੀਂ ਹੁੰਦਾ, ਕੋਈ ਕਮੈਂਟ ਨਹੀਂ ਕਰਦਾ, ਕੋਈ ਲਾਈਕ ਨਹੀਂ ਕਰਦਾ, ਤੇ ਪਲੀਜ਼ ਲਾਈਕ ਜ਼ਰੂਰ ਕੀਤਾ ਕਰੋ। ਤੇ ਬਹੁਤ ਮਿਹਨਤ ਲੱਗਦੀ ਹੈ ਜੀ, ਬੱਚੇ ਵੀ ਛੋਟੇ ਆ, ਵੀਡੀਓ ਬਣਾਉਂਦੇ ਆ, ਫਿਰ ਐਡਿਟ ਕਰਦੇ ਆ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਦਾ ਕਰੋ ਤੇ ਸਾਡੀ ਸਪੋਰਟ ਜ਼ਰੂਰ ਕਰੋ ਜੀ। ਤੇ ਹੁਣ ਜੀ ਆਪਾਂ ਲਾਈਆਂ ਹੋਈਆਂ ਨੇ ਮਿਰਚਾਂ, ਤੇ ਮਿਰਚਾਂ ਦੇ ਵਿੱਚ ਪਿਆਜ਼ ਵੀ ਲਾਏ ਹੋਏ ਆ ਤੇ ਥੋੜ੍ਹਾ ਜਿਹਾ ਵਿੱਚ ਲਸਣ ਵੀ ਲਾਇਆ ਸੀ। ਤੇ ਇਹਦੀਆਂ ਵੀ ਆਪਾਂ ਪੂਰੀਆਂ ਵੀਡੀਓ ਪਾਈਆਂ ਹੋਈਆਂ ਨੇ, ਮਿਰਚਾਂ ਜਦੋਂ ਲਾਈਆਂ ਸੀ, ਵੱਡੀਆਂ ਹੋਈਆਂ, ਗੁਡਾਈ ਕੀਤੀ, ਸਾਰੀਆਂ ਵੀਡੀਓ ਆਪਣੀਆਂ ਹੈਗੀਆਂ ਨੇ ਵਿੱਚ। ਤੇ ਜਿਹੜੇ ਸਾਡੇ ਨਾਲ ਲਗਾਤਾਰ ਜੁੜੇ ਹੋਏ ਆ, ਉਹ ਤਾਂ ਦੇਖਦੇ ਹੀ ਹੋਣਗੇ। ਤੇ ਬਾਕੀ ਕਮੈਂਟ ਵਗੈਰਾ ਤਾਂ ਕੋਈ ਨਹੀਂ ਕਰਦਾ ਸਾਨੂੰ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।